ਮੰਮੀ ਨਾ ਇੰਨੀ ਗੱਲ ਕਹਿੰਦੇ ਆ ਵੀ ਤੁਸੀਂ ਨਾ ਪਿੰਡ ਚਲ ਜਾਓ, ਕਿ ਜਿੰਨੇ ਵੀ ਸੱਟ ਲਾਈ ਆ ਨਾ, ਇਹ ਜਾਣ ਬੁੱਝ ਕੇ ਕਿਸੇ ਨੇ ਲਾਈ ਆ।
ਹੂੰ
ਤੇ ਮੈਂ ਇਹ ਡਈ ਆ ਕਹਿਣ ਵੀ ਕਿਤੇ ਹੋਰ ਨਾ ਹੋਏ ਨੁਕਸਾਨ ਜ਼ਿਆਦਾ ਹੋਵੇ।
ਮੈਂ ਤੇ ਪਿੰਡ ਦੱਸਿਆ ਹੀ ਕੱਖ ਨਹੀਂ ਆ ਵੀ ਮੇਰੇ ਸੱਟ ਲੱਗੀ ਆ। ਤੇ ਮੇਰੀ ਗੱਲ ਸੁਣ, ਜੇ ਹੁਣ ਮੈਂ ਇਦਾਂ ਗਿਆ ਨਾ, ਪਿੰਡ ਵਾਲਿਆਂ ਮੈਨੂੰ ਮਖੌਲ ਕਰਨੇ ਆ ਵੀ ਇਹ ਸਹੁਰੇ ਗਿਆ ਸੀ ਤੇ ਉਹਨਾਂ ਕੁੱਟ ਕੇ ਘੱਲਿਆ ਵਾ।
ਨਹੀਂ ਪੁੱਤ, ਉਹ ਵੀ ਆਪਣੇ ਆ, ਦੁੱਖ ਆਉਂਦਾ ਵਾ, ਤਾਂ ਕਰਕੇ ਸੋਚਦੇ ਆ ਵੀ ਜਵਾਈ ਭਾਈ ਆ, ਕੱਲ ਨੂੰ ਵਾਧਾ ਘਾਟਾ ਹੋ ਗਿਆ ਨਾ, ਫਿਰ ਔਖਾ ਹੋ ਜਾਣਾ ਵਾ।
ਰਮਨ, ਮੇਰਾ ਤੇ ਇਰਾਦਾ ਉਹਨਾਂ ਨੂੰ ਦੱਸ ਹੀ ਦਈਏ। ਜੇ ਉਹਨਾਂ ਨੂੰ ਬਾਅਦ ਚ ਪਤਾ ਲੱਗਾ ਵੀ ਮੁੰਡੇ ਸਾਡੇ ਤੇ ਸੱਟ ਲੱਗੀ ਆ, ਤੇ ਫੇਰ ਅਗਲਿਆਂ ਕਹਿਣਾ ਸਾਨੂੰ ਦੱਸ ਦੇ ਤੇ ਸਹੀ।
ਦਲਜਿੰਦਰ, ਆਹ ਜਿਹੜਾ ਕੰਮ ਕੀਤਾ ਇਹਨੇ ਜੋਬਨ ਨੇ ਲਵਲੀ ਤੇ ਸੱਟ ਲਾਉਣ ਵਾਲਾ, ਇਹ ਬਹੁਤਾ ਹੀ ਵਧੀਆ ਕੀਤਾ ਜੀ। ਮੰਨਦੇ ਨਹੀਂ ਸੀ ਨਾ ਚੰਗੀ ਤਰ੍ਹਾਂ। ਉਹ ਉੱਤੋਂ ਤੋਂ ਹੀ ਆਂਦੇ ਸੀ।
ਲੈ ਆ ਹੀ ਗਿਆ ਈ ਜੋਬਨ।
ਤੁਸੀਂ ਪੁੱਛ ਕੇ ਆਓ ਤੇ ਜੇ ਡੈਡੀ ਤਾਇਆ ਤੁਹਾਨੂੰ ਮਿਲੂਗਾ ਨਾ, ਤੇ ਤੁਸੀਂ ਵੀ ਗੱਲ ਕਰਿਓ।
ਆਹ।
ਹਾਇਆ ਪੈਲੀ ਦੇ ਚੱਕਰ ਵਿੱਚ ਆਪਣੇ ਮੁੰਡੇ ਦਾ ਨੁਕਸਾਨ ਨਾ ਕਰਾ ਲਈਏ ਅਸੀਂ।
ਉਹ ਤੂੰ ਟੈਨਸ਼ਨ ਨਾ ਲੈ ਬਹੁਤੀ, ਠੀਕ ਹੈ ਨਾ? ਇਹਨਾਂ ਕੰਮਾਂ 'ਚ ਹੁੰਦਾ ਹੀ ਹੁੰਦਾ।